ਅੱਜ ਦੀ ਇਹ ਸਾਥੀਓ ਜੋ ਸਾਡੀ ਵੀਡੀਓ ਹੈ, ਇਹ ਉਹਨਾਂ ਸਾਥੀਆਂ ਲਈ ਹੈ ਜਿਹੜੇ ਘਰ ਦਾ ਖਾਣਾ ਹੀ ਖਾਂਦੇ ਨੇ ਤੇ ਮਜਬੂਰੀ ਵਸ ਜਦੋਂ ਉਹਨਾਂ ਨੂੰ ਕਿਤੇ ਬਾਹਰ ਖਾਣਾ ਪੈਂਦਾ ਤੇ ਉਹ ਪ੍ਰੈਫਰ ਕਰਦੇ ਨੇ ਵੀ ਘਰ ਦੀ ਬਣੀ ਆਈਟਮ ਜਿਹੜੀ ਆ ਉਹ ਖਾਈ ਜਾਵੇ। ਤੇ ਇੱਥੇ ਜਿਹੜਾ ਇਹ ਖਾਣਾ ਘਰ ਦਾ ਬਣਿਆ ਹੋਇਆ, ਉਸ ਦੇ ਨਾਲ ਨਾਲ ਇਹ ਤਿਆਰ ਕੀਤਾ ਹੋਇਆ ਹੈਗਾ, ਐਕਸਪਰਟ ਸ਼ੈਫ ਵੱਲੋਂ ਇਹ ਤਿਆਰ ਕੀਤਾ ਹੋਇਆ ਹੈਗਾ। ਤਿਆਰ ਕਰਨ ਵਾਲੇ ਸਾਥੀ ਜਿਹੜੇ ਇਹ ਆਪਣਾ ਕਾਰਟ ਲੈ ਕੇ ਇੱਥੇ ਪਹੁੰਚਦੇ ਨੇ, ਉਹ ਇਸ ਵੇਲੇ ਆਪਣੇ ਕੰਮ ਤੇ ਮਸ਼ਰੂਫ ਨੇ, ਰੁੱਝੇ ਹੋਏ ਨੇ। ਅਤੇ ਇਹ ਖਾਸ ਤੌਰ ਤੇ ਜਰਮਨੀ ਵਾਲੇ ਬਾਈ ਲਿਖਿਆ ਹੋਇਆ ਹੈ ਤੇ ਇਹ ਜਰਮਨੀ ਤੋਂ ਵਾਪਸ ਆਏ ਨੇਗੇ, ਕਿਉਂਕਿ ਆਪਣੇ ਜਿਹੜੇ ਸਾਥੀ ਨੇ, ਆਪਣੇ ਜਿਹੜੇ ਲੋਕ ਨੇ, ਉਹ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਜਿਹੜੇ ਇਹ ਕੰਮ ਕਰਨਾ ਪਸੰਦ ਕਰਦੇ ਨੇ, ਪਰ ਬਾਹਰੋਂ ਆ ਕੇ ਜਿਹੜੇ ਸਾਥੀ ਇੱਥੇ ਕੰਮ ਧੰਦਾ ਆਪਣਾ ਤੋਰਦੇ ਨੇ ਤੇ ਉਸ ਦੇ ਵਿੱਚ ਕਿਸ ਤਰ੍ਹਾਂ ਦੀ ਉਹਨਾਂ ਨੂੰ ਬਰਕਤ ਹੁੰਦੀ ਹੈ, ਕਿਸ ਤਰ੍ਹਾਂ ਦਾ ਉਹਨਾਂ ਨੂੰ ਮੁਨਾਫਾ ਹੁੰਦਾ ਹੈਗਾ, ਇਹ ਤੁਸੀਂ ਦੇਖ ਸਕਦੇ ਹੋ। ਅਸੀਂ ਵੀ ਇਹਨਾਂ ਕੋਲੋਂ ਫੁੱਲ ਜਿਹੜੀ ਹੈ ਕੜੀ ਚੌਲ ਤੇ ਇੱਕ ਰਾਜਮਾ ਚੌਲ ਦੀ ਪਲੇਟ ਜਿਹੜੀ ਉਹ ਕਰਵਾਈ ਹੈ ਤੇ ਕੜੀ ਚੌਲ ਰਾਜਮਾ ਚੌਲ ਦੀ ਪ੍ਰੈਪਰੇਸ਼ਨ ਜਿਹੜੀ ਹੈ ਸਾਡੇ ਲਈ ਹੋ ਰਹੀ ਹੈ, ਉਹ ਪ੍ਰੈਪਰੇਸ਼ਨ ਆ ਰਹੀ ਹੈ ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਜ਼ਾਇਕਾ ਉਸ ਚੀਜ਼ ਦਾ ਕਿਸ ਤਰ੍ਹਾਂ ਦਾ ਹੋਏਗਾ, ਉਹ ਵੀ ਤੁਸੀਂ ਦੇਖ ਸਕਦੇ ਹੋ। ਤਿਆਰ ਬਰ ਤਿਆਰ ਹੈ ਜੀ ਕੰਮ ਜਿਹੜਾ ਸਾਰਾ। ਤੇ ਜੀ ਸਾਥੀਓ, ਦੋਨੇ ਹੀ ਪ੍ਰੈਪਰੇਸ਼ਨਸ ਸਾਡੇ ਲਈ ਤਿਆਰ ਹੋ ਕੇ ਆ ਗਈਆਂ। ਤੁਸੀਂ ਦੇਖ ਸਕਦੇ ਹੋ ਰਾਜਮਾ ਜਿਹੜੇ ਆ ਉਹ ਤੁੰਨ ਕੇ ਪਾਏ ਨੇ, ਰਾਜਮਾ ਦੇ ਉੱਤੇ ਗੰਡੇ ਨੇ ਤੇ ਗੰਡਿਆਂ ਦੇ ਨਾਲ ਨਾਲ ਪਾਪੜ ਜਿਹੜੇ ਹੈ ਉਹ ਭੂਰ ਕੇ ਪੁੱਕੇ ਨੇ। ਤੇ ਇਹ ਜਿਹੜਾ ਤੁਸੀਂ ਦੇਖ ਸਕਦੇ ਹੋ ਕੜੀ ਚੌਲ ਜਿਹੜਾ ਹੈ, ਗੱਲ ਕਰਦਿਆਂ ਕਰਦਿਆਂ ਮੂੰਹ 'ਚ ਪਾਣੀ ਆ ਰਿਹਾ ਲਗਾਤਾਰ। ਸੋ ਪਹਿਲਾਂ ਮੂੰਹ ਵਾਲੇ ਪਾਣੀ ਨੂੰ ਠੱਲ ਦਈਏ, ਟੇਸਟ ਕਰ ਲਈਏ। ਜ਼ਾਇਕੇਦਾਰ ਪਕੌੜੇ ਦੇਖ ਸਕਦੇ ਹੋ ਤੁਸੀਂ, ਪਕੌੜਿਆਂ ਦਾ ਸਾਈਜ਼ ਚੈੱਕ ਕਰੋ ਸਾਥੀਓ। ਇਹੋ ਜਿਹੇ ਜਿਹੜੇ ਆ ਤੁਹਾਨੂੰ ਬਹੁਤ ਸਾਰੇ ਪਕੌੜੇ ਇਸ ਕੜੀ ਪਕੌੜਾ ਦੇ ਵਿੱਚ ਮਿਲਣਗੇ। ਤੇ ਨਾਲ ਇਹ ਜੋ ਲੱਸੀ ਹੈ, ਇਹ ਮਿੱਠੀ ਲੱਸੀ ਹੈ, ਗੁਲਕੰਦ ਵਾਲੀ ਲੱਸੀ ਹੈ ਇਹ। ਇਸ ਦੇ ਨਾਲ ਨਾਲ ਤੁਹਾਨੂੰ ਇੱਥੇ ਚਾਟੀ ਵਾਲੀ ਲੱਸੀ ਜਿਹੜੀ ਹੈ ਘਰ ਦੀ ਤੇ ਹੋਰ ਬਹੁਤ ਤਰ੍ਹਾਂ ਦੀਆਂ ਲੱਸੀਆਂ ਜਿਹੜੀਆਂ ਇੱਥੇ ਮਿਲ ਜਾਣਗੀਆਂ। ਅਸੀਂ ਗੁਲਕੰਦ ਵਾਲੀ ਲੱਸੀ ਪ੍ਰੈਫਰ ਕੀਤੀ, ਇਸ ਦਾ ਵੀ ਜ਼ਾਇਕਾ ਦੇਖਦੇ ਹਾਂ ਜੀ। ਵਾਕਈ ਸਾਥੀਓ ਅਲਟੀਮੇਟ ਜ਼ਾਇਕਾ ਹੈ। ਤੇ ਜੇਕਰ ਤੁਸੀਂ ਵੀ ਬਾਹਰ ਜੇ ਤੁਹਾਨੂੰ ਖਾਣਾ ਪੈ ਰਿਹਾ ਹੈ ਤਾਂ ਘਰ ਦਾ ਖਾਣਾ ਦੇਖੋ ਕਿੱਥੇ ਵਧੀਆ ਤੁਹਾਨੂੰ ਮੁਹੱਈਆ ਹੋ ਰਿਹਾ ਹੈ, ਜਿਵੇਂ ਕਿ ਬਠਿੰਡਾ ਦੇ ਕਚਹਿਰੀਆਂ ਦੇ ਵਿੱਚ ਖਾਸ ਤੌਰ ਤੇ ਜਰਮਨੀ ਵਾਲੇ ਬਾਈ ਨੇ ਇਹ ਜੋ ਕਾਰਟ ਲਾਇਆ ਹੋਇਆ ਹੈ, ਇੱਥੋਂ ਤੁਸੀਂ ਆ ਕੇ ਖਾ ਸਕਦੇ ਹੋ ਰਾਜਮਾ ਚੌਲ ਤੇ ਕੜੀ ਚੌਲ ਖਾਸ ਤੌਰ ਤੇ। ਸੋ ਤੇ ਸਾਡੇ ਨਾਲ ਨੇ ਕੁਲਵਿੰਦਰ ਸਿੰਘ ਜੀ, ਜਿਹੜੇ ਕਿ ਜਰਮਨੀ ਤੋਂ ਆਏ ਨੇ, ਕਿ ਜਰਮਨੀ ਵਿਖੇ ਵੀ ਇਹਨਾਂ ਦਾ ਜਿਹੜਾ ਤਜਰਬਾ ਸੀਗਾ ਉਹ ਸ਼ੈਫ ਲਾਈਨ ਦੇ ਵਿੱਚ ਹੀ ਸੀਗਾ, ਉੱਥੇ ਵੀ ਇਹ ਪ੍ਰੀਪਰੇਸ਼ਨ ਕਰਦੇ ਸੀ ਤੇ ਹੁਣ ਇੱਥੇ ਆ ਕੇ ਸ਼ੁਰੂ ਕਰਨ ਦਾ ਤੁਹਾਡਾ ਕਿਸ ਤਰ੍ਹਾਂ ਦਾ ਤਜਰਬਾ ਹੈ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤੁਹਾਡਾ ਆਉਣ ਲਈ ਬਹੁਤ ਬਹੁਤ ਹੁਕਮ ਕਰੋ ਮਹਾਰਾਜ। ਖਾਣਾ ਛਕ ਲਿਆ ਜੀ?
ਜੀ, ਤੇ ਦੱਸੋ ਸਾਨੂੰ ਪ੍ਰੈਪਰੇਸ਼ਨ। ਖਾਣਾ ਅਸੀਂ ਖਾ ਲਿਆ ਹੈਗਾ ਤੇ ਪ੍ਰੈਪਰੇਸ਼ਨ ਬਾਰੇ ਦੱਸ ਦਿਓ।
ਪ੍ਰੈਪਰੇਸ਼ਨ ਦਾ ਬਸ ਸਿੰਪਲ ਹੀ ਹੈ ਜੀ, ਆਪਣਾ ਕਿਹੜਾ ਕੋਈ ਖੂਫੀ ਹੈ ਵਿੱਚ ਇਹਦੇ, ਕੋਈ ਮਸਾਲਾ ਹੀ।
ਜੀ ਜੀ, ਤੇ ਤੁਹਾਡਾ ਜਰਮਨੀ ਵਾਲਾ ਤਜਰਬਾ ਜਿਹੜਾ ਉਹ ਕਿੰਨਾ ਕੁ ਕੰਮ ਆ ਰਿਹਾ ਇੱਥੇ?
ਉਹਦੇ ਕਰਕੇ ਖੜੇ ਆ ਇੱਥੇ ਜੀ।
ਜੀ।
ਨਹੀਂ ਤਾਂ ਤੁਹਾਨੂੰ ਪਤਾ ਜੀ, ਪੰਜਾਬੀ ਨੂੰ ਇੱਥੇ ਮੇਰੇ ਵਰਗੇ ਨੂੰ ਖਾ ਕੇ ਆਪਾਂ ਸ਼ਰਮ ਮੰਨਦੇ ਆ ਤੇ ਆਏ ਪਾ ਜੀ।
ਜੀ
ਤੇ ਬਟ ਹੁਣ ਆਏ ਆ ਵੀ ਠੀਕ ਆ, ਕੰਮ ਕਰਨ ਲੱਗ ਗਏ ਹੁਣ ਆਪਣੇ ਬੰਦੇ।
ਜੀ।
ਤੇ ਸਹੀ ਆ, ਵਧੀਆ ਜੀ, ਠੀਕ ਠਾਕ।
ਕਿੰਨੇ ਵਜੇ ਸ਼ੁਰੂ ਕਰਦੇ ਹੋ ਤੇ ਫਿਰ ਕਿੰਨੇ ਕੁ ਵਜੇ ਤੱਕ ਨਿਬੇੜ ਲੈਂਦੇ ਹੋ ਜੀ?
ਸਾਢੇ ਕੁ ਅੱਠ, ਪੌਣੇ ਕੁ ਨੌ ਸਰਵਿੰਗ ਸਟਾਰਟ ਹੁੰਦੀ ਹੈ ਜੀ ਤੇ ਚਾਰ ਕੁ ਵਜੇ ਐਂਡ ਆ, ਬਾਕੀ ਅੱਧਾ ਘੰਟਾ ਪਹਿਲਾਂ, ਅੱਧਾ ਘੰਟਾ ਬਾਅਦ ਚ।
ਹੂੰ ਜੀ, ਤੇ ਜਿਹੜੇ ਪਲੇਟਾਂ ਦੇ ਰੇਟ ਰੂਟ ਹੈ, ਇਹ ਕਿਸ ਤਰ੍ਹਾਂ ਡਿਸਾਈਡ ਕੀਤੇ, ਸਭ ਪੜਤੇ ਚ ਹੈ?
ਹਾਫ ਹਾਫ ਚਾਲੀ ਹੈ ਜੀ, ਫੁੱਲ ਸੱਠ ਹੈ ਜੀ।
ਜੀ। ਜੀ, ਸੋ ਬਹੁਤ ਅੱਛੀ ਗੱਲ ਹੈ।
ਹਾਂਜੀ ਸਰ।
ਤੇ ਆਪਣੇ ਜਿਹੜੇ ਲੋਕ ਸੋਚਦੇ ਨੇ ਤੁਹਾਡੇ ਵਾਂਗੂ ਹੀ, ਪਹਿਲਾਂ ਤੁਸੀਂ ਵੀ ਸੋਚਿਆ ਹੋਣਾ ਹੈਗਾ, ਪਰ ਹੁਣ ਜਦੋਂ ਤੁਸੀਂ ਇੰਪਲੀਮੈਂਟ ਕਰਤਾ ਹੈਗਾ, ਉਹਦਾ ਤਜਰਬਾ ਕਿਸ ਤਰ੍ਹਾਂ ਦਾ ਹੈਗਾ?
ਲਓ ਵੀਰ ਜੀ, thank you.
ਸੋਚਣਾ ਤੇ ਇੰਪਲੀਮੈਂਟ ਕਰ ਦੇਣਾ, ਕਿੰਨਾ ਕੁ ਫਰਕ ਹੈ?
ਜਦੋਂ ਮੈਂ ਉੱਥੋਂ ਆਇਆ ਸੀ ਨਾ, ਜਿਵੇਂ ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ ਜੀ, ਸੋਚ ਕੇ ਕਰਨਾ ਹਨਾ ਬੈਟਰ ਹੈ।
ਜੀ। ਹੂੰ। ਜੀ।
ਉਸ ਤੋਂ ਬਾਅਦ ਲੱਗਦਾ ਪਤਾ ਨਹੀਂ ਚੰਗਾ ਕਿ ਮਾੜਾ, ਘਾਟਾ ਕਿ ਵਾਧਾ।
ਹੂੰ।
ਤੇ ਸੋਚੀ ਚੱਲੀ ਨੇ, ਅੱਜ ਕੱਲ੍ਹ ਥਾਟਸ ਬਾਹਲੇ ਆ ਗਏ ਆਪਣੇ ਮਾਈਂਡ 'ਚ, ਉਹ ਫਿਰ ਡਿਪਰੈਸਡ ਵੀ ਕਰਦੇ ਆ ਤੇ ਕੰਮ ਵੀ ਨਹੀਂ ਕਰਨ ਦਿੰਦੇ।
ਜੀ। ਜੀ। ਹੂੰ।
ਕਰ ਲਓ, ਫਾਇਦਾ ਹੀ ਹੋਊਗਾ, ਨੁਕਸਾਨ ਨਹੀਂ ਹੁੰਦਾ। ਜੇ ਕੁਝ ਕਰੋਗੇ ਨਾ, ਦਿਲੋਂ ਕਰੋਗੇ ਮਿਹਨਤ, ਕੋਈ ਵੀ ਕੰਮ ਆਈ, ਉਹਦਾ ਬੈਨੀਫਿਟ ਹੋਊਗਾ ਹੀ ਹੋਊਗਾ।
ਹੂੰ। ਜੀ, ਤੇ ਪਰਿਵਾਰ ਕਿਸ ਤਰ੍ਹਾਂ ਦੀ ਸਪੋਰਟ ਕਰ ਰਿਹਾ ਹੈ?
ਹਾਂਜੀ, ਵਧੀਆ ਜੀ। ਕਿਹੜਾ ਸ਼ਰਮ ਮੰਨਦੇ ਸੀ ਵੀ ਰੇਹੜੀ ਲਾ ਲਈ।
ਜੀ।
ਹੁਕਮ ਕਰੋ ਮਾਲਕ, ਹੁਕਮ।
ਸੋ Kulwinder ਸਿੰਘ ਜੀ ਬੜੇ ਬਿਜ਼ੀ ਰਹਿੰਦੇ ਨੇ, ਸਾਨੂੰ ਸਮਾਂ ਦੇਣ ਲਈ, ਥੋੜਾ ਬਹੁਤ ਸਾਨੂੰ ਦੱਸਣ ਬਾਰੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ Kulwinder ਜੀ, ਧੰਨਵਾਦ।
ਹਾਂਜੀ ਹਾਂਜੀ, thank you sir, thank you, welcome ਤੁਹਾਡਾ।